ਮੈਂ ਨਾ ਲੋਕ ਵੱਡੇ ਵੱਡੇ ਟਰੈਕਟਰ ਲਈ ਫਿਰਦੇ, ਇੰਨੇ ਪੈਸੇ ਲਾਈ ਜਾਂਦੇ ਨਾ ਵੀ ਇਹ ਟਰੈਕਟਰ ਲੈ ਲੈਣਾ ਤੇ ਮੈਂ ਨਾ ਵੀ ਜ਼ਿੰਦਗੀ 'ਚ ਭੁੱਲ ਜਾਂਦਾ ਬੰਦਾ ਵੀ
ਚੀਜ਼ ਹੈ ਨਾ। ਹਾਂਜੀ, ਠੀਕ ਹੈ ਜੀ। ਹੋਰ ਟਰੈਕਟਰ ਨਹੀਂ ਲੈਂਦਾ ਉਦੋਂ ਬਾਅਦ।
ਹੋਰ ਟਰੈਕਟਰ ਨਹੀਂ ਲੈ।
ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਲੈ ਕੇ ਆਏ ਆ 5245 DI Massey Ferguson ਦੀ, ਤੇ ਬਾਬਾ ਜੀ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਬਾ ਜੀ ਪਹਿਲਾਂ ਤਾਂ ਨਾਮ ਦੱਸ ਦਿਓ ਆਪਣਾ ਕੀ ਆ।
ਸੁਖਵੀਰ ਸਿੰਘ ਸੁੱਖਾ ਔਲਖੀ ਆਂਦੇ ਉਹ ਵੈਸੇ ਤਾਂ।
ਠੀਕ ਆ ਬਾਬਾ ਜੀ। ਤੇ ਬਾਬਾ ਜੀ ਟਰੈਕਟਰ ਬਾਰੇ ਦੱਸੋ ਵੀ ਬਹੁਤ ਘੱਟ ਦੇਖਿਆ ਮੈਂ ਇਹ ਮਾਡਲ ਟਰੈਕਟਰ, ਤੇ ਕੀ ਲੱਗਦਾ ਤੁਹਾਨੂੰ ਵੀ ਕਿੱਦਾਂ ਦਾ ਟਰੈਕਟਰ ਇਹ?
ਸਾਨੂੰ ਤਾਂ ਅਸੀਂ ਲੈਂਦੇ ਨਹੀਂ ਸੀ ਇਹ ਟਰੈਕਟਰ।
ਠੀਕ ਹੈ ਬਾਈ।
ਜਦੋਂ ਪਹਿਲੀ ਵਾਰੀ ਅਸੀਂ ਆਖਿਆ ਨਕਾਮਾ, ਪਰ ਟਰੈਕਟਰ ਇਹਦੇ ਵਰਗਾ ਹੈ ਨਹੀਂ ਕੋਈ।
ਠੀਕ ਹੈ ਜੀ।
ਸਾਨੂੰ ਤਾਂ ਐਡਾ ਚੰਗਾ ਲੱਗਾ, ਅਸੀਂ ਤਾਂ ਘਰੋਂ ਕੱਢਦੇ ਹੀ ਨਹੀਂ ਗੇ।
ਠੀਕ ਆ। ਤੇ ਕਿੰਨੀ ਕੁ ਰਿਪੇਅਰ ਰਿਪੂਅਰ ਕੀ ਲੱਗਦੀ ਆ ਤੁਹਾਨੂੰ ਇਹਦੀ?
ਰਿਪੇਅਰ ਅਸੀਂ ਇਕੱਲੇ ਬੈਰਿੰਗ ਦਾਗੀ ਹੋ ਗਏ ਸੀ, ਬੈਰਿੰਗ ਪਵਾਏ ਆ ਇਕੱਲੇ ਮਗਰਲੇ ਹਿੱਸੇ ਦੇ, ਨਹੀਂ ਹੋਰ ਕੁਛ ਨਹੀਂ ਕਰਾਇਆ।
ਤੇ ਠੀਕ ਹੈ। ਤੇ ਜ਼ੋਰ ਜ਼ੋਰ ਕਿੰਨਾ ਕੁ ਟਰੈਕਟਰ ਦੇ ਵਿੱਚ?
ਜ਼ੋਰ ਤਾਂ ਉਹਦਾ ਅੰਤ ਹੀ ਕਿਹੜਾ 18 ਤਵੀਆਂ।
ਠੀਕ ਹੈ ਜੀ।
ਜਿਹੜੇ ਸਾਲ 'ਚ ਇਹ ਖਿੱਚ ਕੇ ਅਸੀਂ ਛੱਡ ਗਏ ਸੀ, ਵਾਹਣ ਚੋਣੇ ਇਕੱਠੇ ਲੈ ਜਾਣੀਆਂ ਸੀ ਮੰਗ ਕੇ ਸਾਥੋਂ।
ਠੀਕ ਹੈ ਜੀ।
ਉਹ ਤੋਂ ਉਸ ਸਾਲ 'ਚ ਖਿੱਚੀਆਂ ਨਹੀਂ ਗਈਆਂ, ਘਟਾ ਕੇ ਸਾਲ ਫੇਰ ਲੱਗਿਆ ਇੱਥੋਂ
ਠੀਕ ਆ। ਕਿਹੜੇ ਕਿਹੜੇ ਟਰੈਕਟਰ ਨਾਲ ਖਿੱਚਦੇ ਸੀ ਉਹ?
855।
855 ਨਾਲ। ਠੀਕ ਆ। ਉਦੋਂ ਵੀ ਜਾਨ ਜ਼ਿਆਦਾ ਆ ਇਹਦੇ 'ਚ।
ਉਦੋਂ ਜ਼ਿਆਦਾ ਜਾਣ ਜ਼ਿਆਦੇ ਆ,
ਠੀਕ ਆ। ਤੇ ਤੇਲ ਖਰਚਾ ਕਿਵੇਂ ਲੱਗਿਆ ਤੁਹਾਨੂੰ?
ਤੇਲ ਖਰਚਾ ਬਹੁਤ ਘੱਟ ਆ।
ਠੀਕ ਹੈ ਜੀ।
ਅਸੀਂ ਵਾਹ ਲੱਗਦੀ ਵੀ ਲੈ ਕੇ ਸਤਰਾਜ ਤੋਂ, ਸਤਰਾਜ ਵੀ ਵਾਹ ਲਿਆ, ਐਂਟਰ ਵੀ ਵਾਹ ਲਿਆ, ਆਸ਼ਾ ਵੀ ਵਾਹ ਲਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
2 160 ਸੀਗਾ ਸੋਨਾਲੀਕਾ, ਉਹ ਵੀ ਵਾਹਿਆ, 50 ਵੀ ਵਾਹ ਲਿਆ।
ਠੀਕ ਹੈ ਜੀ।
ਫਿਰ 265 ਸੀ, ਉਹ ਵੀ ਵਾਹਿਆ। ਪਰ ਇਹਦਾ ਖਰਚਾ ਉਹਨਾਂ ਨੂੰ ਤੀਜੇ ਹਿੱਸੇ ਚ ਆਉਂਦਾ।
ਠੀਕ ਹੈ। ਇਹਦਾ ਤੇ ਬਿਲਕੁਲ ਹੀ ਨਹੀਂ ਲੱਗਿਆ ਤੁਹਾਨੂੰ ਖਰਚਾ
ਸਾਨੂੰ 100 ਤੇ 70 ਲੀਟਰ ਤੇਲ ਸਾਡਾ ਬਚਦਾ।
ਇਹਦੇ ਨਾਲ?
ਹਾਂ, ਇੱਕ ਸੀਜ਼ਨ ਦਾ।
ਠੀਕ ਹੈ ਜੀ। ਤੇ ਕਿੰਨੇ ਕਿੱਲਿਆਂ ਦੀ ਵਾਹੀ ਕਰਦੇ ਆ ਇਹ ਟਰੈਕਟਰ ਨਾਲ?
ਅਸੀਂ 15 ਕਿੱਲੇ ਦੇ।
ਠੀਕ ਆ। ਤੇ ਹੋਰ ਟਰੈਕਟਰ ਹੈ ਨਹੀਂ ਤੁਹਾਡੇ ਕੋਲੇ ਕੋਈ?
ਨਹੀਂ, ਹੋਰ ਨਹੀਂ, ਇਹੋ ਹੀ ਆ।
ਠੀਕ ਹੈ ਜੀ। ਤੇ ਕੁਆਲਿਟੀ ਟਰੈਕਟਰ ਦੀ ਬਹੁਤ ਜ਼ਿਆਦਾ ਹੈ, ਕਲਰ ਪੱਖੋਂ ਵੀ ਬਹੁਤ ਜ਼ਿਆਦਾ ਵਧੀਆ ਪਿਆ ਜੀ।
ਕੁਆਲਿਟੀ ਮੇਰਾ ਹੈ ਹੀ ਸਿਰਾ ਟਰੈਕਟਰ ਯਾਰ, ਬਹੁਤ ਵਧੀਆ ਸਿਰਾ ਟਰੈਕਟਰ ਆ।
ਠੀਕ ਹੈ। ਕਿੰਨੇ ਸਾਲ ਹੋ ਗਏ ਤੁਹਾਨੂੰ ਰੱਖੇ ਨੂੰ ਇਹ ਟਰੈਕਟਰ?
ਸਾਨੂੰ ਇਹ 8 ਸਾਲ ਹੋ ਗਿਆ ਇਹਨੂੰ,
ਠੀਕ ਆ, 8 ਸਾਲ ਤੁਹਾਡੇ ਕੋਲ ਹੀ ਆ।
ਸਾਡੇ ਕੋਲ ਹੀ ਆ।
ਠੀਕ ਆ। ਤੇ ਆ ਤੁਸੀਂ ਸੁਹਾਗਾ ਵੀ ਬਹੁਤ ਭਾਰਾ ਪਾਈ ਬੈਠੇ ਨਾ ਮਗਰ ਇਹਦੇ,
ਸੁਹਾਗਾ 13 ਫੁੱਟ ਆ ਇਹ, ਪੂਰਾ ਭਾਰਾ ਇਹ।
ਬਹੁਤ ਜ਼ਿਆਦਾ ਭਾਰਾ ਸੁਹਾਗਾ ਇਹ। ਤੇ ਕਿਹੜੇ ਕਿਹੜੇ ਸੰਦਾਂ ਦੇ ਕਾਮਯਾਬ ਰਿਹਾ ਤੁਹਾਡੇ ਹਿਸਾਬ ਨਾਲ ਇਹ?
ਸਾਡੇ ਹਿਸਾਬ ਨਾਲ ਤਾਂ ਜਿਹੜੇ ਆਂਦੇ ਸੁਪਰ ਸੀਡਰ ਇਹ ਖਿੱਚਦੇ ਨਹੀਂ, ਇਹ ਸੁਪਰ ਸੀਡਰ ਨੂੰ ਬੜਾ ਤਕੜਾ।
ਹਾਂਜੀ। ਠੀਕ ਹੈ ਜੀ।
ਸਿਰਫ ਅੱਗੇ ਬੰਪਰ ਲੰਮਾ ਜਾਂਦਾ ਕੰਪਨੀ ਕਰ ਦੇਵੇ, ਗੱਟੇ ਗੁੱਟੇ ਰੱਖ ਕੇ ਅੱਗੋਂ ਦਾ ਹੌਲਾ ਥੋੜਾ ਅੱਗਾ ਚੱਕਦਾ ਨਹੀਂ, ਬਹੁਤ ਸੁਪਰ ਸੀਡਰ ਨੂੰ ਕਾਮਯਾਬ ਆ ਇਹ,
ਠੀਕ ਹੈ ਜੀ। ਠੀਕ ਆ। ਸੁਪਰ ਸੀਡਰ ਤੇ ਵੀ ਪੂਰਾ ਕਾਮਯਾਬ ਟਰੈਕਟਰ ਆ ਇਹ।
ਪੂਰਾ ਕਾਮਯਾਬ ਹੈ,
ਜਿਵੇਂ ਆਹ ਬ੍ਰੇਕਾਂ ਬਰੂਕਾਂ ਇਹਦੀਆਂ ਫੁੱਲ ਕਾਮਯਾਬ ਆ ਇਹਦੀਆਂ।
ਫੁੱਲ ਪੂਰੀਆਂ ਕਾਮਯਾਬ
ਤੇ ਮੇਰੇ ਹਿਸਾਬ ਨਾਲ ਵੀ ਮੈਂ ਤਾਂ ਇਹ ਮਾਡਲ ਆ ਜਿਹੜਾ ਪਹਿਲੀ ਵੀਡੀਓ ਬਣਾਉਣ ਲੱਗਿਆ ਆਪਣੇ ਚੈਨਲ ਤੇ, ਇਹ ਪਹਿਲੀ ਵੀਡੀਓ ਆ ਮੇਰੇ ਕੋਲੇ।
ਹੈ।
ਪਹਿਲਾਂ ਇਸ ਮਾਡਲ ਦੀ ਟਰੈਕਟਰ ਦੀ ਵੀਡੀਓ ਹੈ ਨਹੀਂ ਸੀਗੀ, ਤੇ ਅੱਜ ਆਪਾਂ ਸੋਚਿਆ ਵੀ ਚਲੋ ਬਾਬਾ ਜੀ ਕਰ ਰਹੇ ਹੈਗੇ ਕੰਮ ਖੇਤ ਦੇ ਵਿੱਚ। ਅੱਜ ਕਿੰਨਾ ਕੰਮ ਕਰਤਾ ਇਹਦੇ ਨਾਲ ਹੀ?
ਅੱਜ 8 ਕਿੱਲੇ ਤਵੀਆਂ ਮਾਰਤੀਆਂ 1.5 ਘੰਟੇ 'ਚ ਅਸੀਂ।
ਠੀਕ ਹੈ ਜੀ।
ਉਦੋਂ ਬਾਅਦ ਆ ਕਿੱਲਾ ਫੇਰ ਮਾਰਿਆ ਸੀ ਤੇ ਹੁਣ ਸੁਹਾਗਾ ਅਸੀਂ ਮਾਰਤੇ 7 ਕਿੱਲੇ ਵਣ।
ਠੀਕ ਹੈ ਜੀ।
ਤੇ
ਬਾਬਾ ਜੀ ਪਿੰਡ 'ਚ ਹੋਰ ਵੀ ਹੈਗਾ ਇਹਦੇ ਨਾਲ ਦਾ ਟਰੈਕਟਰ ਕਿ ਨਹੀਂ?
ਨਹੀਂ, ਇਹਦੇ ਨਾਲ ਦਾ ਕੱਲਾ ਹੀ ਹੈ ਟਰੈਕਟਰ।
ਇਕੱਲਾ ਹੀ ਆ। ਬਹੁਤ ਘੱਟ ਵੇਖਿਆ ਨਾ ਟਰੈਕਟਰ, ਤੇ ਹੈ ਵੀ ਕਾਮਯਾਬ ਚੀਜ਼ ਹੈ ਨਾ।
ਮੈਂ ਨਾ ਲੋਕ ਵੱਡੇ ਵੱਡੇ ਟਰੈਕਟਰ ਲਈ ਫਿਰਦੇ, ਇੰਨੇ ਪੈਸੇ ਲਾਈ ਜਾਂਦੇ ਨਾ ਵੀ ਇਹ ਟਰੈਕਟਰ ਲੈ ਲੈਣਾ ਤੇ ਮੈਂ ਨਾ ਵੀ ਜ਼ਿੰਦਗੀ 'ਚ ਭੁੱਲ ਜਾਂਦਾ ਬੰਦਾ ਵੀ
ਹਾਂਜੀ। ਠੀਕ ਹੈ ਜੀ।
ਹੋਰ ਟਰੈਕਟਰ ਨਹੀਂ ਲੈਂਦਾ ਉਦੋਂ ਬਾਅਦ?
ਹੋਰ ਟਰੈਕਟਰ ਨਹੀਂ ਲੈਂਦਾ।
ਠੀਕ ਹੈ ਜੀ।
ਅਸੀਂ ਹੁਣ ਲੈਣਾ ਪਵਾ ਕੇ Massey ਫੇਰ ਲੈਣਾ ਅਸੀਂ ਕਣਕਾਂ 'ਚ।
ਹਾਂਜੀ। ਠੀਕ ਹੈ ਜੀ। ਮਤਲਬ ਤੁਹਾਡੇ ਹਿਸਾਬ ਨਾਲ ਵੀ ਕੰਪਨੀ ਇਹ ਕਾਮਯਾਬ ਲੱਗੀ ਤੁਹਾਨੂੰ?
ਹੋਰ ਟਰੈਕਟਰ ਨਹੀਂ ਲੈਣਾ। ਕੰਪਨੀ ਟਰੈਕਟਰ ਬਾਹਰ ਦੇ ਆ, ਨਾ ਤਾਂ ਲਿਫਟ ਪੱਖੋਂ ਨਾ ਇੰਜਣ ਪੱਖੋਂ ਖੁੱਲਦਾ ਇਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਲਿਫਟ ਵੀ ਜਿੱਥੇ ਟਿਕਾ ਦੇ ਭਲਾ ਨਿੱਕੇ ਜਿਹੇ ਜੰਮਦੇ ਜਵਾਕ ਨੂੰ ਭਾਈ ਫਿਰ ਉੱਤੇ।
ਠੀਕ ਹੈ ਜੀ, ਆਪੇ ਸੈਟਿੰਗ ਉਨੀ ਸੈਟਿੰਗ ਰਹਿੰਦੀ ਹੈ ਜੀ।
ਪੂਰੀ ਸੈਟਿੰਗ ਰਹਿੰਦੀ।
ਠੀਕ ਹੈ ਜੀ। ਬਾਕੀ ਤੁਸੀਂ ਤਾਂ ਤਕਰੀਬਨ ਚਲਾ ਹੀ ਸਾਰੇ ਲਏ ਆ। ਇਹ ਕਿਹੜੀ ਸਪੀਡ ਦੇ ਵਿੱਚ ਤੁਸੀਂ ਚਲਾਉਂਦੇ ਆ, ਜਿਵੇਂ ਆਮ ਤਵੀਆਂ ਤੁਵੀਆਂ ਮਾਰਦੇ ਆ?
ਤਵੀਆਂ ਅਸੀਂ ਪਹਿਲੇ ਹਾਈ 'ਚ ਵੀ ਮਾਰਦੇ ਆ, ਦੂਜੇ ਹਾਈ 'ਚ ਵੀ ਮਾਰ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਸੁਹਾਗਾ ਤੇ ਹਲ ਅਸੀਂ ਦੂਜੇ ਹਾਈ 'ਚ ਹੀ ਮਾਰਦੇ ਆ।
ਠੀਕ ਆ, ਸੁਹਾਗਾ ਦੇ ਹਾਲ ਸਹੀ ਆ।
ਆ ਤੁਸੀਂ ਵੇਖਿਆ ਭਾਈ ਦਾ ਟਰੈਕਟਰ ਪੂਰੀ ਸਪੀਡ ਪੂਰੀ ਆ ਇਹਦੀ,
ਹਾਂ, ਮੈਂ ਦੇਖਿਆ ਸੀਗਾ। ਤੇ ਇੱਕ ਵਾਰੀ ਟਰੈਕਟਰ ਦੀ ਸਟਾਰਟਿੰਗ ਦਿਖਾਇਓ ਮਾੜੀ ਜੀ। ਹੁਣ ਆਪਾਂ ਦੇਖਦੇ ਹਾਂ ਸਟਾਰਟਿੰਗ ਟਰੈਕਟਰ ਦੀ। ਤੇ ਤੋਰਾ ਵੀ ਵਿਖਾ ਦਿਓ ਇੱਕ ਵਾਰੀ ਫਿਰ, ਭਜਾ ਕੇ ਵਿਖਾ ਦਿਓ ਫਿਰ ਐਤਕੀ।
ਸਾਰੇ ਭਜਾ ਕੇ ਹੀ।
ਵੇਖ ਲੈਂਦੇ ਆ ਵੀ ਕਿੰਨਾ ਕੁ ਸੁਹਾਗਾ ਕਿਹੜੇ ਤਰੀਕੇ ਨਾਲ ਵੱਜਦਾ ਤੇ ਕਿੰਨੀ ਕੁ ਸਪੀਡ ਆ। ਆਇਓ ਆਪਾਂ ਚੈੱਕ ਕਰ ਦਿਆਂਗੇ। ਬਾਬੇ ਦੇ ਦਿਲ ਨੂੰ ਲੱਗਿਆ ਹੋਇਆ ਟਰੈਕਟਰ ਆ। ਜਾਂਦਾ ਬਈ ਖੇਤ ਤਾਂ ਵਾਕਈ। ਤੋਰਾ ਦਾ ਬਾਬਾ ਜੀ ਵਾਕਈ ਵਧੀਆ, ਸੁਹਾਗਾ ਭਾਰਾ ਵੀ ਆ ਤੇ ਸੁਹਾਗਾ ਜਾਂਦਾ ਵੀ ਲੈਵਲ ਦੇ ਵਿੱਚ ਹੀ ਆ, ਖੇਡਦਾ ਹੀ ਤੁਰਿਆ ਜਾਂਦਾ।
ਮੈਂ ਨਾ ਨਜ਼ਾਰਾ ਹੀ ਆ ਟਰੈਕਟਰ, ਅਸੀਂ ਤਾਂ ਊਂ ਨਸ਼ਾ ਹੀ ਚੜ ਜਾਂਦਾ ਸਾਨੂੰ।
ਸਹੀ ਆ, ਜਿੱਥੇ ਮੰਨ ਲਓ ਵੀ 10 ਕਿੱਲੇ ਵਾਹੁਣੇ ਆ ਤੇ 15 ਵਾਹੁਣ ਨੂੰ ਜੀ ਕਰਦਾ।
ਮੈਂ ਤੇ ਅੱਧੀ ਦਿਹਾੜੀ ਲਾਉਂਦਾ ਸੀ ਟਰੈਕਟਰ ਤੇ, ਤੇ ਇਹਦੇ ਤੇ 2 ਦਾ 24 ਘੰਟੇ ਬਹਿ ਜਾਣਾ, ਥੱਕਦਾ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ।
24 ਘੰਟੇ ਵੀ ਟਰੈਕਟਰ ਤੇ ਕੱਢ ਜਾਂਦਾ।
ਨਹੀਂ, ਬਹੁਤ ਜ਼ਿਆਦਾ ਵਧੀਆ ਚੀਜ਼ ਆ। ਬਾਕੀ ਜੇ ਤੁਸੀਂ ਸੜਕ ਤੇ ਵੀ ਜਾਓਗੇ ਫੇਰ ਵੀ ਤੇਲ ਦੀ ਖਪਤ ਹੈ ਨਹੀਂ ਗੀ।
ਸੜਕ ਤੇ ਖਪਤ ਵੀ ਹੈ ਨਹੀਂ ਤੇ ਸਪੀਡ ਇੰਨੀ ਸੜਕ ਤੇ ਹੋ ਸਕਦਾ ਬੱਸ ਨੂੰ ਵੀ ਕੱਟੇ ਇਹ, ਇੰਨੀ ਸਪੀਡ ਹੈ।
ਠੀਕ ਹੈ ਜੀ। ਇੰਨੀ ਸਪੀਡ ਆ ਟਰੈਕਟਰ ਦੀ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਆ।
ਪਰ ਅਸੀਂ ਤਾਂ Massey ਲੈਣਾ ਮੁੜ ਕੇ, ਹੁਣ ਇੱਕ ਲੈਣਾ ਦਾਣਿਆਂ ਚ, ਹੁਣ ਕਿਹੜਾ ਝੋਨੇ ਘਟਨੇ ਘੁਟਨੇ ਸਾਨੂੰ ਫਰਕ ਪੈ ਗਿਆ ਤੇ ਨਹੀਂ ਅਸੀਂ ਹੁਣ ਹੀ ਲੈ ਆਉਣਾ ਫੇਰ।
ਠੀਕ ਹੈ ਜੀ। ਤੇ ਕਿਹੜੇ ਦੀ ਸੋਚ ਆ ਅੱਗੇ ਲੈਣ ਦੀ, ਜਿਵੇਂ ਆਪਾਂ ਮਾਡਲ ਕਿਹੜਾ?
ਤੇ ਅੱਗੇ ਵਾਹ ਲੱਗਦੀ ਤਾਂ ਸਾਨੂੰ ਇਹੋ ਹੀ ਮਿਲ ਜੇ, ਇਹ ਬਾਹਲਾ ਪਸੰਦ ਆ ਸਾਡੇ ਟਰੈਕਟਰ।
ਠੀਕ ਹੈ ਜੀ। ਠੀਕ ਆ, ਨਵਾਂ ਹੀ ਮਿਲ ਜਾਵੇ।
ਤੇ ਹਾਂ ਨਹੀਂ 9500 ਲਵਾਂਗੇ ਫਿਰ,
ਹਾਂ, 9500 ਵੀ ਆ ਗਿਆ ਹੁਣ, 254 ਵੀ ਆ ਗਿਆ ਹੁਣ ਤਾਂ ਬਹੁਤ ਮਾਡਲ ਆ।
ਜਿਹੜਾ 254 ਚ ਹੈ ਉਹ ਚ 9500 ਅਸੀਂ ਫੇਰ ਲਵਾਂਗੇ।
ਹਾਂ, ਕਿਉਂਕਿ ਮਾਡਲ ਹੁਣ Massey ਆ ਜਿਹੜੇ ਬਹੁਤ ਸੋਹਣੇ ਕੱਢ ਰਹੀ ਆ, ਕਿਉਂਕਿ ਹੁਣ ਅੱਗੇ 4x4 ਵੀ ਆ ਗਏ ਇਹਨਾਂ ਦੇ, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਟਰੈਕਟਰ ਆ।
4 ਸਾਲਾਂ ਦਾ ਬੱਚਾ ਉਹ ਵੀ ਖੁਸ਼ ਹੋ ਕੇ ਦੂਜਾ ਟਰੈਕਟਰ ਆ, ਉਹਨੂੰ ਵੀ ਆਂਦਾ ਵੀ ਇਹ ਟਰੈਕਟਰ ਆਪਾਂ ਨੂੰ ਠੀਕ ਲੱਗਾ।
ਸਹੀ ਹੈ ਜੀ, ਵੱਡਿਆਂ ਨੇ ਤਾਂ ਕਹਿਣਾ ਹੀ ਕਹਿਣਾ ਹੈ ਨਾ, ਜਿਨ੍ਹਾਂ ਨੇ ਚਲਾਇਆ।
ਵੱਡਿਆਂ ਨੇ ਤਾਂ ਕਹਿਣਾ ਹੀ ਆ।
ਨਹੀਂ ਹੁੰਦਾ ਕੋਈ ਚੀਜ਼ ਨਾ ਬਹੁਤ ਹੀ ਜ਼ਿਆਦਾ ਸੈਟਿੰਗ 'ਚ ਆਉਂਦੀ ਹੈ, ਜਦੋਂ ਬੰਦੇ ਨੂੰ ਉਹਦੀਆਂ ਸਿਫਤਾਂ ਪਤਾ ਲੱਗਦੀਆਂ ਵੀ ਇਹ ਕਿੱਦਾਂ ਦੀ ਚੀਜ਼ ਆ, ਫੇਰ ਬੰਦਾ ਉਸ ਵੱਲ ਭੱਜਦਾ।
15 ਕਿੱਲਿਆਂ ਚ ਅਸੀਂ 200 ਤੇ 30 ਲੀਟਰ ਤੇਲ, 300 ਲੀਟਰ ਹੀ ਤੇਲ ਬਾਲ ਜਾਂਦੇ ਸੀ, ਤੇ ਹੁਣ ਅਸੀਂ 220 ਲੀਟਰ ਬਾਲਣਾ ਫਿਰ, ਇੰਨਾ ਤੇਲ ਬਚ ਗਿਆ ਸਾਡਾ।
ਠੀਕ ਹੈ ਜੀ। ਠੀਕ ਆ, ਇਹਨਾਂ ਦਾ ਤੇਲ ਹੀ ਬਚ ਗਿਆ। ਤੇ ਬਾਕੀ ਰਿਪੇਅਰ ਮਿਸਤਰੀ ਦੀ ਦੱਸੋ ਕਿੰਨੀ ਕੁ ਬਚੀ ਹੈ?
ਰਿਪੇਅਰ ਹੈ ਨਹੀਂ ਜਮਾਂ ਹੀ, ਰਿਪੇਅਰ ਅਸੀਂ ਨਹੀਂ ਮਿਸਤਰੀ ਕੋਲੇ ਜਾਂਦੇ ਕਦੇ, ਨਾ ਜਮੇ ਨਹੀਂ ਗਏ।
ਜਮਾਂ ਹੀ ਨਹੀਂ ਗਏ ਕਦੇ? ਠੀਕ ਹੈ ਜੀ।
ਜਿਹੜਾ ਵੀ ਲੈ ਗਿਆ।
ਜਿਹੜਾ ਤੇਲ ਬਦਲਣਾ ਸੀ ਘਰੇ ਬਦਲ ਦੇਣਾ, ਹੋਰ ਕੋਈ ਫਿਲਟਰ ਕੋਈ ਬਦਲਣਾ ਘਰੇ ਹੀ ਬਦਲਣਾ
ਹਾਂਜੀ, ਠੀਕ ਹੈ ਜੀ। ਠੀਕ ਹੈ ਬਾਬਾ ਜੀ। ਤੇ ਨਾਂ ਤੇ ਆਪਣੇ ਤੇ ਹੀ ਆ ਹੁਣ ਇਹ?
ਨਾ, ਆਪਣੇ ਤੇ ਹੀ ਹੈ।
ਠੀਕ ਹੈ ਬਾਬਾ ਜੀ, ਧੰਨਵਾਦ ਪਹਿਲਾਂ ਜਿਹੜਾ ਤੁਸੀਂ ਖੇਤ 'ਚ ਕੰਮ ਕਰਦਿਆਂ ਨੇ ਸਾਨੂੰ ਟਾਈਮ ਦਿੱਤਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜਿਹੜਾ ਟਾਈਮ ਕੱਢ ਕੇ ਆਏ।
ਹਾਂ, ਤੇ ਜਿਹੜੇ ਜਿਹੜੇ ਭਰਾਵਾਂ ਨੇ ਇਹ ਟਰੈਕਟਰ ਚਲਾਇਆ ਇਹ ਮਾਡਲ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਸਾਡਾ ਇਉਂ ਸੀ ਨਾ ਮਠਾੜੂ ਸੀਗਾ, ਅਸੀਂ ਉਹਨੂੰ ਆਂਦੇ ਸੀ ਐਵੇਂ ਕਰਦਾ ਕੀ ਮੈਸੀ ਟਰੈਕਟਰ ਆ, ਪਰ ਅਸੀਂ ਉਹਦੇ ਗੁਣ ਗਾਉਂਦੇ, ਵਾਕਿਆ ਟਰੈਕਟਰ ਹੈਗੇ ਆ।
ਹਾਂਜੀ ਹਾਂਜੀ, ਸਹੀ ਹੈ ਜੀ।
ਏਜੰਸੀ ਅਸੀਂ ਤਾਂ ਨੇ ਉਹਦੇ ਕੋਲ ਏਜੰਸੀ ਜਾਵੇ ਹੀ ਨਾ ਇੱਥੋਂ, ਏਜੰਸੀ ਇਸੇ ਕੋਲੇ ਰਵੇ।
ਠੀਕ ਹੈ ਜੀ, ਸਹੀ ਰਾਏ ਦੇਤੀ ਹੈ ਨਾ ਬੰਦੇ ਨੇ। ਨਹੀਂ ਹੁੰਦਾ ਇਹ ਚੀਜ਼ ਦਾ ਫਰਕ ਹੈਗਾ ਬਾਬਾ ਜੀ। ਠੀਕ ਹੈ ਬਾਬਾ ਜੀ, ਧੰਨਵਾਦ ਬਹੁਤ ਬਹੁਤ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਜੀ।